ਮੈਂ ਅੱਜ ਆਪਣੇ ਜਿਹੜੇ ਇਲੈਕਸ਼ਨ ਦੇ ਰਿਜ਼ਲਟ ਆਏ ਆ, ਜਿਹੜੇ ਮੇਨ ਜੇ ਮੈਂ ਗੱਲ ਕਰਾਂ ਲੁਧਿਆਣਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਪਟਿਆਲਾ, ਮੈਨੂੰ ਹੈਰਾਨਗੀ ਹੋਈ ਆ ਵੀ ਪਹਿਲੀ ਵਾਰ ਤਾਂ ਹੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਭੱਜ ਰਹੀ ਸੀ ਇਲੈਕਸ਼ਨ ਤੋਂ। ਇਹ ਪਤਾ ਲੱਗਿਆ ਬਈ ਇੱਕ ਪਟਿਆਲੇ ਜਿੱਥੇ ਕਿ ਹਜੇ ਬਹੁਤ ਇਲੈਕਸ਼ਨ ਹੋਣੀ ਵੀ ਆ, ਧੱਕਾ ਮੁੱਕੀ ਹੋਈ ਆ ਉੱਥੇ ਬਹੁਤ, ਬਾਕੀ ਕਿਸੇ ਵੀ ਸ਼ਹਿਰ 'ਚ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ ਮੈਂਡੇਟ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਣੇ 'ਚ, ਨਾ ਜਲੰਧਰ 'ਚ, ਨਾ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਮੈਂਡੇਟ ਨਹੀਂ ਮਿਲਿਆ। ਲੋਕਾਂ ਨੇ ਨਕਾਰ ਤੇ ਰਿਜੈਕਟ ਕਰਤੇ। ਹੁਣ ਤੋੜ ਫੋੜ ਨਾਲ ਕੀ ਕਰਦੇ ਆ ਉਹ ਅਲੱਗ ਗੱਲ ਆ, ਕਿਤੇ ਐਮਐਲਏ ਦੀਆਂ ਵੋਟਾਂ ਹੈਗੀਆਂ ਏ, ਕਿਤੇ ਆਜ਼ਾਦਾਂ ਨੂੰ ਲੈ ਆਉਣਗੇ, ਕਿਤੇ ਹੋਰ ਕੁਝ ਕਰਨਗੇ, ਉਹ ਅਲੱਗ ਗੱਲ। ਪਰ ਇੱਕ ਇਹ ਸਾਲ ਜਿਹੜਾ ਰਿਹਾ ਏ, ਇਹ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਏ। ਇਹ ਸ਼ੁਰੂਆਤ Congress ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਤੋਂ ਹੋਈ ਗਿੱਦੜਬਾਹੇ, ਉਦੋਂ ਬਾਅਦ ਉਹ ਨਿਰੰਤਰ ਧਰਮ ਪਤਨੀਆਂ ਦਾ ਹਾਰਨਾ ਜਾਰੀ ਰਿਹਾ। ਮੈਂ ਹੈਰਾਨ ਹੋ ਗਿਆ। ਦੇਖੋ ਗੋਗੀ ਜੀ, ਜਿਨ੍ਹਾਂ ਦਾ ਮਾਂ ਵਾਰਡ ਉਹ ਲਿਖਦੇ ਸੀ, ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ। ਦੂਜੇ ਪਾਸੇ ਪੱਪੀ ਪ੍ਰਾਸ਼ਰ ਜੀ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ ਆਪਣੀ ਧਰਮ ਪਤਨੀ ਦੀ ਸੀਟ ਗਵਾ ਲਈ, ਉਹ ਨਹੀਂ ਬਚਾ ਸਕੇ। ਤੇ ਮੈਂ ਲੁਧਿਆਣੇ 'ਚ ਮੈਂ ਇਹ ਨਹੀਂ ਕਹਿੰਦਾ, ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ, ਚਾਹੇ ਪੱਪੀ ਪ੍ਰਾਸ਼ਰ ਜੀ ਨੇ ਚਾਹੇ ਗੋਗੀ ਜੀ ਨੇ, ਦੋਨਾਂ ਦੀਆਂ ਧਰਮ ਪਤਨੀਆਂ ਹਾਰੀਆਂ। ਇਸੇ ਤਰੀਕੇ ਨਾਲ ਵੜਿੰਗ ਸਾਹਿਬ ਲੁਧਿਆਣੇ ਆਏ ਸੀ, ਉਹਨਾਂ ਦੀ ਧਰਮ ਪਤਨੀ ਹਾਰੀ। ਚਾਹੇ ਕੁਲਵੰਤ ਸਿੱਧੂ ਨੇ ਕਦੇ ਮੇਰੇ ਉਲਟ ਉਹਨਾਂ ਨੇ ਗੱਲ ਨਹੀਂ ਕੀਤੀ, ਉਹਨਾਂ ਦੇ ਪੁੱਤਰ ਜਿੱਤੇ ਆ। ਦੂਜੇ ਪਾਸੇ ਬੱਗਾ ਜੀ ਨੇ, ਉਹਨਾਂ ਦਾ ਬੇਟਾ ਵੀ ਜਿੱਤਿਆ, ਮੈਂ ਮੁਬਾਰਕਬਾਦ ਦਿੰਦਾ, ਉਹਨਾਂ ਨੇ ਕਦੇ ਫਾਲਤੂ ਗੱਲ ਨਹੀਂ ਕੀਤੀ। ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੀਆਂ ਧਰਮ ਪਤਨੀਆਂ ਦੀਆਂ ਸੀਟਾਂ ਵੀ ਬਚਦੀਆਂ ਨੇ। ਉਦੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਤੇ, ਬੀਜੇਪੀ ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ, ਤਕਰੀਬਨ 20 ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ। ਜਦੋਂ ਅਜੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੀ ਲੜਦੇ ਸੀ ਤਦ ਅਸੀਂ 10 ਸੀਟਾਂ ਤੇ ਸੀ। ਇਸ ਵਾਰ ਅਸੀਂ ਇਕੱਲੇ ਲੜੇ ਆ, ਨਵਾਂ ਸ਼ੁਰੂਆਤ ਸੀ, ਨਵੇਂ ਕੈਂਡੀਡੇਟ ਸੀ ਤੇ ਅਸੀਂ 20 ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ 'ਚ। ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੀ, ਜਦੋਂ ਮੈਂ ਕਾਂਗਰਸ ਪਾਰਟੀ ਸੀ, 63 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਪਿਛਲੀ ਵਾਰ ਜਦੋਂ ਬਲਕਾਰ ਸਿੰਘ ਸਿੱਧੂ ਸਾਹਿਬ ਮੇਅਰ ਸੀ। ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ ਉਹ, ਅੱਜ ਉਹ 30 ਤੇ ਆ ਗਏ, 30 ਸੀਟਾਂ ਬਚਾ ਸਕੇ 63 ਚੋਂ 30। ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਗਿਰਾਵਟ ਆ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ। ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ, ਸਾਡੀ 16 ਵਾਰਡ ਨੇ, ਅਸੀਂ ਜਿੱਥੇ 20 ਪਹਿਲੇ ਨੰਬਰ ਤੇ, 16 ਵਾਰਡ ਆ ਜਿੱਥੇ ਅਸੀਂ ਦੂਜੇ ਨੰਬਰ ਤੇ ਬੀਜੇਪੀ ਰਹੀ ਹੈ। ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਹਾਂ ਵੀ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਹੈ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਬਦਲਦੀ ਰਹੀ, ਕਰਦੀ ਰਹੀ, ਜਿਹ 'ਚ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ, ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ। ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ, ਇਹ ਕੋਈ ਬਹਾਨੇ ਨਹੀਂ ਕਿ ਮੈਂ ਸੱਚਾਈ ਦੱਸਦਾ ਵੀ ਇਹ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨਸ ਅਸੀਂ ਉਰਿਓਂ ਲੁਧਿਆਣਿਓਂ ਮੈਂ ਹਾਰਿਆ, ਉਸ ਤੋਂ ਬਾਅਦ ਵੀ ਜ਼ਰੂਰ ਬੀਜੇਪੀ ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ, ਜਿਹਦਾ ਅਸਰ ਦੇਖਣ ਨੂੰ ਮਿਲਿਆ। ਪਰ ਹੁਣ ਹਰ ਸੀਟ ਤੇ 95 ਦੇ 5 ਵਾਰਡ ਜਿੱਥੇ ਸਾਡੇ ਨੁਮਾਇੰਦੇ ਆ ਗਏ ਬੀਜੇਪੀ ਦੇ, ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਹੋਣ, ਪਰ ਬੀਜੇਪੀ ਦੇ ਕੋਲ ਪਹਿਲੀ ਵਾਰ ਸਾਰੇ ਪੰਜਾਬ ਦੇ ਸ਼ਹਿਰਾਂ 'ਚ, ਚਾਹੇ ਉਹ ਸ਼੍ਰੀ ਅੰਮ੍ਰਿਤਸਰ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਪਟਿਆਲਾ ਹੋਵੇ, ਚਾਹੇ ਫਗਵਾੜਾ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਜਿਹੜੀਆਂ ਛੋਟੀਆਂ, ਉੱਥੇ ਹੁਣ ਹਰ ਇੱਕ ਵਾਰਡ ਤੇ ਬੀਜੇਪੀ ਕੋਲ ਆਪਣਾ ਨੁਮਾਇੰਦਾ ਆ ਗਿਆ। ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਤੇ, ਠੀਕ ਆ, ਉਹਨਾਂ ਕੋਲ ਟਾਈਮ ਬਹੁਤ ਥੋੜਾ ਸੀ, 5-10 ਦਿਨ ਦਾ ਟਾਈਮ ਵੀ ਬਚਿਆ ਨਹੀਂ ਸੀ। ਕਈਆਂ ਦੇ ਪੇਪਰ ਰੱਦ ਕਰਨ ਦੀ ਉਧਰ ਜ਼ੋਰ ਲੱਗ ਗਿਆ, ਕਈਆਂ ਦੀਆਂ ਵੋਟਾਂ ਗਾਇਬ ਕਰਤੀਆਂ, ਉਹ 'ਚ ਜ਼ੋਰ ਲੱਗਿਆ ਰਿਹਾ, ਕਈਆਂ ਨੂੰ ਚੱਕ 'ਚ ਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ 4-4 ਦਿਨ ਤਾਂ ਇਹਨਾਂ ਨੇ ਘਰੋਂ ਭਜਾਈ ਰੱਖੇ। ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ SHO ਰੋਜ਼ ਕਰਦੇ ਸੀਗੇ ਵੀ ਤੁਸੀਂ ਜੇ ਕੰਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆਹ ਪਰਚਾ ਪਾਵਾਂਗੇ। ਬਹੁਤ ਕੁਝ ਹੋਇਆ, ਚਲੋ ਉਹ ਗੱਲਾਂ ਬਾਅਦ ਚ ਕਰਾਂਗੇ, ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਧਾਰਾ ਤੇ ਸਾਡੇ ਕੰਮਕਾਰ ਰੱਖਣ ਵਾਲਾ ਬੰਦਾ ਆ ਗਿਆ। ਹੁਣ ਅਸੀਂ ਦੱਸ ਸਕਦੇ ਹਾਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਹੀ ਸੀ ਪਹਿਲਾਂ, ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨੁਮਾਇੰਦਾ ਹੈ ਜਿਹੜਾ, ਹੁਣ 95 ਬੰਦੇ ਲੁਧਿਆਣੇ 'ਚ ਨਾਲ ਇੱਕ ਟੀਮ ਤਿਆਰ ਹੋ ਗਈ। ਠੀਕ ਆ, ਸਾਡੇ ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਕਮੇਟੀਆਂ, ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ, ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ, ਮੈਂ ਇੱਕ ਬੇਨਤੀ ਕਰਦਾ ਸਾਰੇ 95 ਵਾਰਡਾਂ ਤੇ, ਲੁਧਿਆਣੇ ਵੀ, ਜਲੰਧਰ ਵੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਜਿੱਥੇ ਹੋਰ ਵੀ ਇਲੈਕਸ਼ਨ ਹੋਈ ਹੈ, ਹੁਣ ਤੁਹਾਡਾ ਰੋਲ ਆਪੋਜੀਸ਼ਨ ਦਾ ਹੈ। ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋਏ, ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੱਲ ਤੋਂ ਹੀ ਆਪਣੀ ਜੁਮੇ, ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ, ਟੀਮਾਂ ਤੁਹਾਡੇ ਕੋਲ ਆ ਗਈਆਂ, ਤੁਹਾਨੂੰ ਪਤਾ ਤੁਹਾਡੇ ਲਈ ਕਿਹਨੇ ਕਿਹਨੇ ਕੰਮ ਕੀਤਾ। ਕੱਲ ਤੋਂ ਹੀ ਆਪਣਾ ਜਿਹੜਾ ਏ ਉਹ ਆਪਣੇ ਆਪਣੇ ਵਾਰਡ 'ਚ ਲੱਗ ਜਾਓ। ਜੋ ਸਰਕਾਰ ਤਾਂ ਉਹੀ ਆ ਨਾ, ਸਰਕਾਰ ਤਾਂ 3 ਸਾਲ ਤੋਂ ਜਿਹੜੀ ਚੱਲ ਰਹੀ ਉਹੀ ਆ। ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ 'ਚ ਆਓ, ਆਪਣੇ ਫੇਸਬੁੱਕਾਂ ਤੇ ਆਓ, ਲਾਈਵ ਕਰੋ।